ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਕਿਵੇਂ ਤੁਹਾਡੇ ਫੋਨ ਤੇ ਆਈ ਇੱਕ ਕਾਲ ਤੁਹਾਡਾ ਸਾਰਾ ਬੈਂਕ ਖਾਤਾ ਖਾਲੀ ਕਰ ਸਕਦੀ ਹੈ। ਅਜੋਕੇ ਠੱਗਾਂ ਨੇ ਇੱਕ ਆਧੁਨਿਕ ਤਰੀਕਾ ਲੱਭ ਲਿਆ, ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ WhatsApp ਤੇ ਆਈ ਇੱਕ ਕਾਲ ਤੁਹਾਡੇ ਮਿਹਨਤ ਨਾਲ ਕਮਾਏ ਸਾਰੇ ਪੈਸੇ ਉਡਾ ਸਕਦੀ ਹੈ। ਸੋ ਭੁੱਲ ਕੇ ਨਾ ਚੱਕਿਓ ਇਹਨਾਂ ਨੰਬਰਾਂ ਤੋਂ ਆ ਰਹੀ ਕਾਲ, ਬਾਅਦ ਚ ਪੈ ਸਕਦਾ ਤੁਹਾਨੂੰ ਪਛਤਾਉਣਾ। ਆਓ ਤੁਹਾਨੂੰ ਦੱਸਦੇ ਹਾਂ ਠੱਗਾਂ ਦਾ ਨਵਾਂ ਤਰੀਕਾ, ਜਿਸ ਨਾਲ ਠੱਗੇ ਗਏ ਨੇ ਭੋਲੇ ਭਾਲੇ ਲੋਕ। ਆਓ ਵੇਖਦੇ ਹਾਂ ਸਾਡੀ ਇੱਕ ਖਾਸ ਰਿਪੋਰਟ। ਟੈਕਨੋਲੋਜੀ ਜਿੰਨੀ ਫਾਸਟ ਹੁੰਦੀ ਜਾ ਰਹੀ ਹੈ, ਆਨਲਾਈਨ ਫਰਾਡ ਵੀ ਉਨੀ ਹੀ ਸਪੀਡ ਨਾਲ ਅੱਗੇ ਵਧ ਰਿਹਾ। ਕ੍ਰੈਡਿਟ ਕਾਰਡ ਫਰਾਡ ਤੋਂ ਲੈ ਕੇ OTP ਚੋਰੀ ਅਤੇ ਫਿਰ ਸੋਸ਼ਲ ਮੀਡੀਆ ਪ੍ਰੋਫਾਈਲ ਹੈਕ ਵਰਗੇ ਕਈ ਮਾਮਲਿਆਂ 'ਚ ਭਾਰੀ ਇਜ਼ਾਫਾ ਹੋਇਆ। ਆਨਲਾਈਨ ਠੱਗ ਇੰਨੇ ਸ਼ਾਤਰ ਹੋ ਚੁੱਕੇ ਨੇ ਕਿ ਆਮ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹਨਾਂ ਨੂੰ ਬੁਰੇ ਤਰੀਕੇ ਨਾਲ ਠੱਗ ਲਿਆ ਗਿਆ ਅਤੇ ਉਹਨਾਂ ਦੀ ਮਿਹਨਤ ਨਾਲ ਕਮਾਏ ਪੈਸੇ ਕੁਝ ਮਿੰਟਾਂ ਵਿੱਚ ਹੀ ਗਾਇਬ ਹੋ ਜਾਂਦੇ ਹਨ। ਪਿਛਲੇ ਕੁਝ ਦਿਨਾਂ 'ਚ ਇੰਸਟੈਂਟ ਮੈਸੇਜਿੰਗ ਐਪ WhatsApp ਤੇ ਇੰਟਰਨੈਸ਼ਨਲ ਨੰਬਰ ਤੋਂ ਆਉਣ ਵਾਲੀਆਂ ਕਾਲਸ ਦੀ ਗਿਣਤੀ ਵਿੱਚ ਕਾਫੀ ਵਾਧਾ ਹੋਇਆ। ਇੰਟਰਨੈਸ਼ਨਲ ਕਾਲ 'ਚ ਲੋਕਾਂ ਨੂੰ ਪਾਰਟ ਟਾਈਮ 'ਚ ਪੈਸੇ ਕਮਾਉਣ ਦਾ ਲਾਲਚ ਦਿੱਤਾ ਜਾਂਦਾ। ਦੱਸ ਦਈਏ ਕਿ WhatsApp scam ਦੇ ਜ਼ਰੀਏ ਸਾਈਬਰ ਠੱਗੀ ਦੇ ਮਾਮਲਿਆਂ ਵਿੱਚ ਲਗਾਤਾਰ ਬਹੁਤ ਵਾਧਾ ਹੋਇਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਠੱਗਾਂ ਦੇ ਫਰਾਡ ਕਰਨ ਦੇ ਕੀ ਕੀ ਤਰੀਕੇ ਹਨ। ਇੰਟਰਨੈਸ਼ਨਲ ਨੰਬਰ ਤੋਂ ਆਉਣ ਵਾਲੀਆਂ ਕਾਲ ਮੋਰਾਕੋ ਜਾਂ ਸਾਊਥ ਅਫਰੀਕਾ ਤੋਂ ਆਉਂਦੀਆਂ ਹਨ। ਇਹਨਾਂ ਕਾਲ ਦੇ ਅੱਗੇ +212 ਜਾਂ +27 ਕੋਡ ਲੱਗਿਆ ਹੁੰਦਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਕਾਲਾਂ ਇੰਟਰਨੈਸ਼ਨਲ ਕਾਲਾਂ ਨਹੀਂ ਹਨ। ਹੋ ਸਕਦਾ ਕੋਈ ਠੱਗ ਹਰਿਆਣਾ ਜਾਂ ਝਾਰਖੰਡ ਦੇ ਕਿਸੇ ਪਿੰਡ 'ਚ ਬੈਠਾ ਤੁਹਾਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਿਹਾ ਹੋਵੇ, ਪਰ ਤੁਹਾਨੂੰ ਇਹ ਲੱਗੇਗਾ ਕਿ ਕੋਈ ਤੁਹਾਨੂੰ ਵਿਦੇਸ਼ ਤੋਂ ਕਾਲ ਕਰ ਰਿਹਾ। ਇਸ ਤੋਂ ਇਲਾਵਾ ਹੋਰ ਕਈ ਦੇਸ਼ ਵੀ ਹਨ ਜਿਨ੍ਹਾਂ ਤੋਂ ਕੋਡ ਆਉਂਦੇ ਹਨ ਤੇ ਲੋਕਾਂ ਨੂੰ ਕਾਲਾਂ ਕੀਤੀਆਂ ਜਾਂਦੀਆਂ ਹਨ, ਜਿਵੇਂ ਕਿ ਇਥੋਪੀਆ +251, ਮਲੇਸ਼ੀਆ +60, ਇੰਡੋਨੇਸ਼ੀਆ +62, ਕੀਨੀਆ +254 ਤੇ ਵੀਅਤਨਾਮ +84 ਸ਼ਾਮਿਲ ਹਨ। ਇਹਨਾਂ ਨੰਬਰਾਂ ਤੋਂ ਵੀ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਨੂੰ ਇਹਨਾਂ ਨੰਬਰਾਂ ਤੋਂ ਕਦੇ ਵੀ ਕਾਲ ਆਵੇ ਤਾਂ ਹਮੇਸ਼ਾ ਅਲਰਟ ਰਹੋ, ਨਹੀਂ ਤਾਂ ਤੁਸੀਂ ਬਹੁਤ ਬੁਰੇ ਤਰੀਕੇ ਨਾਲ ਠੱਗੇ ਜਾਓਗੇ। ਤੁਹਾਨੂੰ ਦੱਸ ਦਿੰਦੇ ਹਾਂ ਇਹਨਾਂ ਠੱਗਾਂ ਦੇ ਕੁਝ ਤਰੀਕਿਆਂ ਬਾਰੇ, ਜਿਸ ਤੋਂ ਤੁਹਾਨੂੰ ਪਤਾ ਲੱਗ ਸਕਦਾ ਕਿ ਇਹ ਕਾਲ ਫਰਾਡ ਕਾਲਸ ਨੇ। ਇਹ ਫਰਾਡ ਠੱਗ ਤੁਹਾਨੂੰ ਦਿਨ 'ਚ 2-3 ਵਾਰ ਕਾਲ ਕਰਦੇ ਹਨ ਜਾਂ ਫਿਰ 2-3 ਦਿਨਾਂ ਬਾਅਦ ਤੁਹਾਨੂੰ ਕਾਲ ਕਰਦੇ ਹਨ। ਅਗਰ ਤੁਸੀਂ ਕਾਲ ਚੁੱਕ ਲੈਂਦੇ ਹੋ ਤਾਂ ਇਹ ਠੱਗ HR ਬਣ ਕੇ ਤੁਹਾਡੇ ਨਾਲ ਗੱਲ ਕਰਦੇ ਹਨ ਅਤੇ ਪਾਰਟ ਟਾਈਮ ਕੰਮ ਕਰਨ ਲਈ ਤੁਹਾਨੂੰ ਆਫਰ ਕਰਦੇ ਹਨ। ਇਹ ਫਰਾਡ ਤੁਹਾਨੂੰ ਰਿਵਿਊ ਲਿਖਣ ਜਾਂ YouTube ਦੀਆਂ ਵੀਡੀਓਜ਼ ਨੂੰ ਲਾਈਕ ਕਰਨ ਦਾ ਕੰਮ ਕਰਨ ਲਈ ਕਹਿਣਗੇ ਅਤੇ ਕਈ ਵਾਰ ਦੇਖਿਆ ਹੈ ਕਿ ਇਹ ਠੱਗ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਣ ਲਈ ਛੋਟੀ ਜਿਹੀ ਰਕਮ ਵੀ ਉਹਨਾਂ ਦੇ ਖਾਤੇ ਵਿੱਚ ਭੇਜ ਦਿੰਦੇ ਹਨ, ਜਿਸ ਤੋਂ ਬਾਅਦ ਲੋਕ ਇਹਨਾਂ ਕਾਲਾਂ ਤੇ ਯਕੀਨ ਕਰਨ ਲੱਗ ਜਾਂਦੇ ਹਨ ਅਤੇ ਇੱਥੋਂ ਹੀ ਸ਼ੁਰੂ ਹੁੰਦਾ ਇਹ ਸਕੈਮ।
ਫਿਰ ਠੱਗ ਤੁਹਾਨੂੰ ਇੱਕ ਐਪ ਡਾਊਨਲੋਡ ਕਰਨ ਲਈ ਕਹੇਗਾ, ਜਿਸ ਦੇ ਜ਼ਰੀਏ ਉਹ ਤੁਹਾਨੂੰ ਪੈਸੇ ਨਿਵੇਸ਼ ਕਰਨ ਲਈ ਕਹੇਗਾ ਅਤੇ ਪੈਸੇ ਨਿਵੇਸ਼ ਕਰਨ ਤੋਂ ਬਾਅਦ ਲੋਕਾਂ ਨੂੰ ਇਹ ਅਹਿਸਾਸ ਕਰਵਾਇਆ ਜਾਵੇਗਾ ਕਿ ਉਹਨਾਂ ਦੇ ਪੈਸੇ ਲਗਾਤਾਰ ਵੱਧ ਰਹੇ ਹਨ ਅਤੇ ਫਿਰ ਲੋਕ ਹੋਰ ਵੱਧ ਪੈਸੇ ਨਿਵੇਸ਼ ਕਰਨ ਲਈ ਕਹਿੰਦੇ ਹਨ ਅਤੇ ਇੱਕ ਵਾਰ ਕਿਸੇ ਯੂਜ਼ਰ ਨੇ ਜੇ ਬੜਾ ਨਿਵੇਸ਼ ਕਰ ਦਿੱਤਾ ਤਾਂ ਮੁੜ ਕੇ ਤੁਸੀਂ ਉਹ ਪੈਸੇ ਨਹੀਂ ਕਢਵਾ ਸਕਦੇ, ਤੁਸੀਂ ਠੱਗੇ ਜਾ ਚੁੱਕੇ ਹੋ। ਇਸ ਤੋਂ ਇਲਾਵਾ WhatsApp video call ਜ਼ਰੀਏ ਵੀ ਕਈ ਠੱਗੀ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਅਗਰ ਤੁਹਾਨੂੰ ਵੀ ਇਹਨਾਂ ਨੰਬਰ ਤੋਂ WhatsApp ਕਾਲ ਆਉਂਦੀ ਹੈ ਤਾਂ ਤੁਰੰਤ ਇਹਨਾਂ ਨੰਬਰ ਨੂੰ ਬਲੌਕ ਕਰ ਦਿਓ, ਨਹੀਂ ਤਾਂ ਤੁਸੀਂ ਬਹੁਤ ਬੁਰੇ ਤਰੀਕੇ ਨਾਲ ਠੱਗੇ ਜਾ ਸਕਦੇ ਹੋ। ਇਹਨਾਂ ਠੱਗਾਂ ਤੋਂ ਬਚ ਸਕੋ ਅਤੇ WhatsApp ਵੱਲੋਂ ਇਹਨਾਂ ਠੱਗਾਂ ਤੋਂ ਲੋਕਾਂ ਨੂੰ ਬਚਾਉਣ ਲਈ ਕਈ ਵਾਰ ਚੇਤਾਵਨੀ ਵੀ ਜਾਰੀ ਕੀਤੀ ਗਈ। Bureau report, Hamdard TV.